ਲਓ ਜੀ, ਚੈੱਕ ਕਰ ਸਕਦੇ ਹੋ। ਗੇੜਾ ਦਵਾ ਦੇ ਭਰਾ ਲੰਮਾ ਮਾੜਾ ਜਿਹਾ। ਲਓ ਜੀ, ਚੰਗਾ ਕੱਦ ਬੈੱਡ, ਸਨੱਖ ਪੁਣਾ। ਲਓ ਜੀ, ਇੱਥੇ ਬੰਨ ਲਾ ਵੀਰੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜੀਮੀਦਾਰ ਭਰਾ, ਠੀਕ ਹੈ ਜੀ, ਮੱਝ ਸੂਣ ਵਾਲੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਵੀਰ ਜੀ?
ਜਗਦੀਪ ਸਿੰਘ।
ਪਿੰਡ?
ਢਿੱਲਵਾਂ, ਬਰਨਾਲਾ ਜੀ।
ਜ਼ਿਲ੍ਹਾ? ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ ਜੀ?
ਮੱਝ ਜੀ ਤੀਜੇ ਸੂਏ ਆ ਜੀ।
ਤੀਜੇ ਸੂਏ ਸੂਣਾ?
ਹਾਂ ਜੀ, ਤੀਜੇ ਸੂਏ ਸੂਣ ਵਾਲੀ ਹੈ।
ਪਿਛਲੇ ਸੂਏ ਦੁੱਧ ਵੀਰੇ?
ਸੋਲਾਂ ਲੀਟਰ ਕੱਢਿਆ ਜੀ ਤੁਸੀਂ।
ਪਿਛਲੇ ਸੂਏ ਸੋਲਾਂ ਲੀਟਰ।
ਹਾਂ ਜੀ।
ਕਿੰਨੇ ਦਿਨ ਬਾਕੀ ਵੀਰੇ ਮੱਝ ਦੇ?
ਇਹਦੇ ਚਾਰ ਕੁ ਦਿਨ ਬਾਕੀ ਆ ਜੀ।
ਠੀਕ ਆ।
ਹਾਂਜੀ।
ਲਓ ਭਰਾ, ਇਹ ਟੀਕਾ ਕਿਹੜਾ ਭਰਾ ਬਾਈ?
ਇਹਦੇ ਕੋਹੀਨੂਰ ਦਾ ਜੀ, ਲਕਸ਼ਮੀ ਵਾਲੇ ਦਾ।
ਲਸਮੀ ਵਾਲਾ ਕੋਹਿਨੂਰ।
ਹਾਂਜੀ।
ਠੀਕ ਆ। ਸੈਕਸਰ ਤਾਂ ਨਹੀਂ?
ਹੈ ਜੀ ਨਾ, ਸੈਕਸਰ ਨਹੀਂ।
ਦੂਜਾ ਹੀ ਆ। ਠੀਕ ਆ।
ਹਾਂਜੀ।
ਲਓ ਭਰਾ, ਥਣ ਤੁਸੀਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਆ। ਬਾਕੀ ਤੁਹਾਨੂੰ ਦਿਖਾਉਣੇ ਤੋਰਾ ਤਾਰਾ, ਘਰ ਦੇ ਪਸ਼ੂ ਆ ਬਾਈ ਦੇ। ਤੋਰ ਦੋ ਭਰਾ। ਲਓ ਜੀ, ਚੰਗਾ ਕੱਦ ਬੈਡਾ, ਚੰਗੀ ਪਲੀ ਵੀ ਆ। ਠੀਕ ਹੈ ਜੀ, ਰੰਗ ਰੂਪ। ਲਓ ਜੀ, ਚੈੱਕ ਕਰ ਸਕਦੇ ਹੋ। ਗੇੜਾ ਦਵਾ ਦੇ ਭਰਾ ਲੰਮਾ ਮਾੜਾ ਜਿਹਾ। ਲਓ ਜੀ, ਚੰਗਾ ਕੱਦ ਬੈਡਾ, ਸਨੱਖ ਪੁਣਾ। ਲਓ ਜੀ, ਇੱਥੇ ਬੰਨ ਲਾ ਵੀਰੇ ਦੋ ਮਿੰਟ ਬਸ। ਖੜ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਲਓ ਜੀ, ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ। ਲਓ ਜੀ, ਗਾਵਾਂ ਵਾਂਗੂ ਲੇਵਾ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ। ਹਾਂਜੀ ਵੀਰ ਜੀ, ਰੇਟ ਇਹਦਾ?
ਰੇਟ ਵੀਰੇ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗਾ?
ਹਾਂ ਜੀ, ਜਾਇਜ਼ ਹੀ ਕਰਾਂਗੇ।
ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ, ਚੰਗਾ ਰੰਗ ਰੂਪ, ਫੇਸ ਚੈੱਕ ਕਰ ਸਕਦੇ ਹੋ ਦੁਬਾਰਾ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ, ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਭਰਾ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਜਦੋਂ ਸੇਲ ਹੋ ਗਈ ਭਰਾ ਆਪਾਂ ਉਦੋਂ ਨੰਬਰ ਕੱਟਾਂਗੇ। ਠੀਕ ਹੈ ਨਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay, bye.